Only believe. Only believe. All things are possible. Only believe. Only believe. Only believe. All things are possible. Only believe. Lord, I believe. Lord, I believe. I believe all things are possible. Lord, I believe. Lord, I believe. Lord, I believe all things are possible. And Jesus is here. Jesus is here. Jesus is here. All things are possible. Jesus is here. Oh, Jesus is here.
ਦੇ ਪਵਿੱਤਰ ਵਚਨ ਨੂੰ ਖੋਲ੍ਹਦੇ ਹਾਂ ਔਰ ਮੈਂ ਚਾਹਾਂਗਾ ਕਿ ਕੋਈ ਭਾਈ ਵਚਨ ਨੂੰ ਪੜ੍ਹਨ ਵਾਲਾ ਜੇ ਕੋਈ ਹੈ ਤਾਂ ਉਹ ਅੱਗੇ ਆ ਜਾਵੇ। ਜੋ ਵਚਨ ਨੂੰ ਪੜ੍ਹ ਸਕਦਾਗਾ ਉਹ ਅੱਗੇ ਆ ਜਾਵੇ, ਪਰ ਫਿਲਹਾਲ ਮੈਂ ਪਹਿਲੀਆਂ ਆਇਤਾਂ ਮੈਂ ਖੁਦ ਪੜ੍ਹਾਂਗਾ। ਪਵਿੱਤਰ ਬਾਈਬਲ ਦੇ ਵਿੱਚੋਂ ਮੈਂ ਲੂਕਾ ਦੀ ਇੰਜੀਲ ਉਸ ਦਾ ਚੌਥਾ ਅਧਿਆਏ ਉਹਦੀ ਮੈਂ ਪੱਚੀ ਤੇ ਛੱਬੀ ਆਇਤ ਤੇ ਸਤਾਈ ਆਇਤ ਮੈਂ ਪ੍ਰਭੂ ਦੇ ਵਚਨ ਵਿੱਚੋਂ ਪੜ੍ਹਨ ਜਾ ਰਿਹਾ ਹਾਂ ਔਰ ਤੁਸੀਂ ਬੜੇ ਹੀ ਧਿਆਨ ਨਾਲ ਖੁਦਾ ਦੇ ਵਚਨ ਨੂੰ ਸੁਣਨਾ। ਜੇਕਰ ਆਵਾਜ਼ ਦੀ ਪ੍ਰੋਬਲਮ ਆ ਤਾਂ ਤੁਸੀਂ ਫਿਰ ਵੀ ਦੱਸ ਸਕਦੇ ਹੋ, ਅਸੀਂ ਸੁਧਾਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਮੈਂ ਕੀ ਸਾਰਿਆਂ ਨੇ ਵਚਨ ਖੋਲ੍ਹ ਲਿਆ? ਖੁਦਾ ਬੜੀ ਬਰਕਤ ਦੇਵੇ।
ਮੈਂ ਉਸ ਦੀ ਪੱਚੀ ਆਇਤ ਤੋਂ, ਲੂਕਾ ਦੀ ਇੰਜੀਲ ਚੌਥਾ ਅਧਿਆਇ ਉਹਦੀ ਪੱਚੀ ਆਇਤ ਤੋਂ ਸਤਾਈ ਆਇਤ ਤੱਕ ਪ੍ਰਭੂ ਦੇ ਵਚਨ ਨੂੰ ਪੜ੍ਹ ਦਾਂਗਾ ਔਰ ਤੁਸੀਂ ਬੜੇ ਧਿਆਨ ਨਾਲ ਇਸ ਖੁਦਾ ਦੇ ਵਚਨ ਨੂੰ ਸੁਣਨਾ, ਕਿਉਂਕਿ ਕੋਈ ਮਨੁੱਖ ਕਿਸੇ ਨੂੰ ਚੰਗਾ ਨਹੀਂ ਕਰਦਾ, ਚੰਗਾ ਕਰਨ ਵਾਲਾ ਪ੍ਰਭੂ ਹੈ। ਤਾਂ ਪ੍ਰਭੂ ਅੱਜ ਕਿੱਥੇ ਆ? ਪ੍ਰਭੂ ਆਪਦੇ ਵਚਨ ਵਿੱਚ ਆ, ਪ੍ਰਭੂ ਆਪਦੇ ਲੋਕਾਂ ਵਿੱਚ ਆ। ਇਹ ਕਿਸੇ ਮਨੁੱਖ ਉੱਤੇ ਆਸ ਨਾ ਰੱਖੀਏ, ਸਿਰਫ ਪ੍ਰਭੂ ਦੇ ਜਿਉਂਦੇ ਵਚਨ ਉੱਤੇ ਆਸ ਰੱਖੀਏ, ਕਿਉਂਕਿ ਪ੍ਰਭੂ ਦਾ ਵਚਨ ਤੁਹਾਨੂੰ ਚੰਗੇ ਕਰਦਾ ਹੈਗਾ। ਤਾਂ ਮੈਂ ਪ- ਪੱਚੀ ਆਇਤ ਤੋਂ ਪੜ੍ਹਨ ਜਾ ਰਿਹਾ ਹਾਂ। ਪਰ ਮੈਂ ਤੁਹਾਨੂੰ ਠੀਕ ਆਖਦਾ ਹਾਂ ਜੋ ਏਲੀਆ ਦੇ ਦਿਨੀ ਜਦ ਸਾਢੇ ਤਿੰਨ ਵਰਿਆਂ ਦੀ ਐਡੀ ਔੜ ਲੱਗੀ ਹੋਈ ਲੱਗੀ ਕਿ ਭਾਈ ਸਾਰੇ ਦੇਸ਼ ਉਤੇ ਕਾਲ ਪਿਆ, ਬਹੁਤ ਸਾਰੀਆਂ ਵਿਧਵਾ ਇਸਰਾਇਲ ਦੇ ਵਿੱਚ ਸਨ, ਪਰ ਸੈਦਾ ਦੇ ਦੇਸ਼ ਦੇ ਸਾਰਪਤ ਦੀ ਇੱਕ ਵਿਧਵਾ ਤੋਂ ਬਿਨਾਂ ਏਲੀਆ ਉਹਨਾਂ ਵਿੱਚੋਂ ਕਿਸੇ ਹੋਰ ਦੇ ਕੋਲ ਨਹੀਂ ਘੱਲਿਆ ਗਿਆ। ਅਤੇ ਅਲੀਸ਼ਾ ਦੇ ਦਿਨੀ, ਅਲੀਸ਼ਾ ਦੇ ਸਮੇਂ ਇਸਰਾਇਲ ਵਿੱਚ ਬਹੁਤ ਸਾਰੇ ਕੋਹੜੀ ਸਨ, ਪਰ ਉਹਨਾਂ ਵਿੱਚੋਂ ਨਮਾਨ ਸੁਰਾਨੀ ਬਿਨਾਂ ਕੋਈ ਸ਼ੁੱਧ ਨਾ ਕੀਤਾ ਗਿਆ। ਆਮੀਨ। ਪ੍ਰਭੂ ਦੇ ਪੜ੍ਹੇ ਗਏ ਵਚਨ ਤੇ ਪ੍ਰਭੂ ਦੀ ਬਰਕਤ ਮੰਗਦੇ ਹਾਂ। ਖੁਦਾਵੰਦ ਤੇਰਾ ਧੰਨਵਾਦ, ਇਹਨਾਂ ਪੜ੍ਹੇ ਗਏ ਵਚਨਾਂ ਨੂੰ ਪ੍ਰਭੂ ਤੂੰ ਬਰਕਤ ਦੇ, ਤਾਂ ਕਿ ਜਿਹੜੇ ਤੇਰੇ ਬੱਚੇ ਵਚਨ ਸੁਣਨ ਉਹਨਾਂ ਨੂੰ ਬਰਕਤ ਮਿਲੇ। ਬੇਨਤੀ ਪ੍ਰਭੂ ਯੀਸ਼ੂ ਮਸੀਹ ਦੇ ਨਾਮ 'ਚ ਮੰਗਦੇ ਹਾਂ, ਆਮੀਨ। ਤੁਸੀਂ ਸਾਰੇ ਬੈਠ ਸਕਦੇ ਹੋ, ਤੁਸੀਂ ਆਪੋ ਆਪਣਾ ਸਥਾਨ ਲੈ ਸਕਦੇ ਆ। Hallelujah, hallelujah, hallelujah. Thank you Jesus. Hallelujah. ਕੀ ਆਵਾਜ਼ ਹੁਣ ਠੀਕ ਆ? ਹਾਂਜੀ, God bless you.
ਠੀਕ ਹੈ ਜੀ।
ਤਾਂ ਪ੍ਰਭੂ ਦਾ ਬਹੁਤ ਬਹੁਤ ਧੰਨਵਾਦ ਹੋਵੇ। ਅਸ- ਸਾਨੂੰ ਕੀ ਚੰਗਿਆਈ ਹਰ ਇੱਕ ਦੇ ਲਈ ਆ? ਅਸੀਂ ਇਹਨਾਂ ਗੱਲਾਂ ਦੇ ਉੱਤੇ ਥੋੜੀ ਜਿਹੀ ਅੱਜ ਅਸੀਂ ਗੱਲ ਕਰਦੇ ਹਾਂ। ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾਗਾ, ਮੈਂ ਵਚਨ ਦੇ ਵਿੱਚੋਂ ਇੱਕ ਲਿਖਤ ਪੜ੍ਹੀ ਆ ਤੇ ਉਹਦੇ ਵਿੱਚੋਂ ਮੈਂ ਤੁਹਾਨੂੰ ਦੱਸਣਾ ਚਾਹੁੰਦਾਗਾ, ਏਲੀਆ ਜ਼ਿਆਦਿਆਂ ਕੋਲੇ ਨਹੀਂ ਭੇਜਿਆ ਗਿਆ। ਹਾਲੇਲੂਇਆ। ਏਲੀਆ ਬਾਈਬਲ ਦੇ ਅੰਦਰ ਇੱਕ ਖੁਦਾ ਦਾ ਨਬੀ ਆ, ਖੁਦਾ ਦਾ ਉਹ ਸੇਵਕ ਆ ਜਿਸ ਦੇ ਕਹਿਣ ਤੋਂ ਬਿਨਾਂ ਨਾ ਤਾਂ ਅਸਮਾਨ ਤੋਂ ਵਰਖਾ ਪਈ ਸੀ ਤੇ ਨਾ ਹੀ ਉਸ ਦੇ ਕਹਿਣ ਤੋਂ ਬਿਨਾਂ ਵਰਖਾ ਬੰਦ ਹੋਈ ਸੀ। ਆਮੀਨ। ਤਾਂ ਮੇਰੇ ਭੈਣ ਭਰਾਵੋ, ਉਹ ਨਬੀ ਦੇ ਕੋਲ ਅਧਿਕਾਰ ਸੀ, ਖੁਦਾ ਨੇ ਅਧਿਕਾਰ ਦਿੱਤਾ ਸੀਗਾ ਕਿ ਜਦੋਂ ਤੂੰ ਚਾਹਵੇਂ ਵਰਖਾ ਪਾ ਸਕਦਾਗਾ ਤੇ ਜਦੋਂ ਤੂੰ ਚਾਹਵੇਂ ਵਰਖਾ ਨੂੰ ਬੰਦ ਕਰ ਸਕਦਾ। ਖੁਦਾ ਦੇ ਨਬੀ ਇੱਕ ਖਾਸ ਹੁੰਦੇ ਆ, ਅੱਜ ਤੁਸੀਂ ਦੁਨੀਆ ਤੇ ਦੇਖੋਗੇ, ਹਰ ਕੋਈ ਆਪਣੇ ਆਪ ਨੂੰ ਨਬੀ ਕਹਿ ਦਿੰਦਾ, ਪਰ ਨਬੀ ਇਸ ਤਰ੍ਹਾਂ ਦੇ ਨਹੀਂ ਹੁੰਦੇ। ਮੈਂ ਮਾਫੀ ਚਾਹੁੰਦਾਗਾ, ਮੈਂ ਆਪਦੇ ਲੋਕਾਂ ਦੇ ਵਿਰੁੱਧ ਨਹੀਂ ਬੋਲਣਾ ਚਾਹੁੰਦਾ, ਪਰ ਪ੍ਰਭੂ ਯੀਸ਼ੂ ਮਸੀਹ ਨੇ ਆਖਿਆ ਅੰਤ ਦੇ ਦਿਨਾਂ ਵਿੱਚ ਝੂਠੇ ਉੱਠਣਗੇ, ਜਿਹੜੇ ਆਪਣੇ ਆਪ ਨੂੰ ਬੜਾ ਕੁਝ ਕਰਕੇ ਦਿਖਾਉਣਗੇ। ਪਰ ਮੇਰੇ ਭੈਣ ਭਰਾਵੋ, ਜਿਹੜੇ ਸੱਚੇ ਨਬੀ ਦੀ ਪਹਿਚਾਣ ਆ, ਆਮੀਨ, ਸੱਚਾ ਨਬੀ ਆ ਜਿਹੜਾ, ਉਹ ਐਵੇਂ ਨਹੀਂ ਕਿ ਉਹਨੇ ਇਹਦੀ ਭਵਿੱਖਬਾਣੀ ਕਰਤੀ, ਉਹਦੀ ਭਵਿੱਖਬਾਣੀ ਕਰਤੀ, ਉਹਦੀ ਭਵਿੱਖ, ਇਸ ਤਰ੍ਹਾਂ ਨਹੀਂ ਗਾ। ਇੱਕ ਸੱਚਾ ਨਬੀ ਜਦੋਂ ਭਵਿੱਖਬਾਣੀ ਕਰਦਾ ਨਾ, ਤੇ ਉਹ ਪੂਰੀ ਸਟੀਕ ਕਰਦਾ, ਨਾਮ ਲੈ ਕੇ ਕਰਦਾ ਗਾ। ਮੰਨ ਕੇ ਚੱਲੋ ਮੈਂ ਉਦਾਹਰਨ ਲਈ ਗੱਲ ਕਰਾਂ, ਮੈਂ ਇੱਥੇ ਖੜ ਕੇ ਕਹਿ ਦੇਵਾਂ ਇੱਥੇ ਕੋਈ ਇੱਕ ਜਣਾ ਗਾ ਜਿਹਨੂੰ ਪ੍ਰਭੂ ਚੰਗਾ ਕਰਨ ਜਾ ਰਿਹਾ ਗਾ, ਠੀਕ ਆ, ਮੈਂ ਕਹਿ ਦਾਂ ਵੀ ਇੱਥੇ ਇੱਕ ਜਣਾ ਗਾ ਕਿ ਜਿਹਨੂੰ ਪ੍ਰਭੂ ਚੰਗਾ ਕਰਨ ਜਾ ਰਿਹਾ, ਕੀ ਇਹ ਮੈਨੂੰ ਆਤਮਾ ਅਗਵਾਈ ਕਰ ਰਿਹਾ? ਨਹੀਂ। ਸੁਣੋ ਗੱਲ ਧਿਆਨ ਨਾਲ, ਕੋਈ ਨਾ ਕੋਈ ਵਿਸ਼ਵਾਸ ਨਾਲ ਆਇਆ, ਉਹ ਚੰਗਾ ਹੋ ਜਾਊਗਾ ਤੇ ਸਿੱਕਾ ਚੱਲ ਜਾਣਾ ਮੇਰਾ ਕਿ ਫਲਾਣੇ ਭਾਈ ਨੇ ਆਖਿਆ ਸੀ ਵੀ ਕੋਈ ਨਾ ਕੋਈ ਹੈ ਜਿਹਨੂੰ ਪ੍ਰਭੂ ਠੀਕ ਕਰੇਗਾ। ਤੁਹਾਨੂੰ ਜੇ ਤੁਸੀਂ ਪਹਿਲੀ ਗੱਲ ਸੁਣੋ, ਇੱਕ ਸੇਵਕ ਕੀ ਹੁੰਦਾਗਾ? ਵਚਨ ਕਹਿੰਦਾਗਾ ਇੱਕ ਸੇਵਕ ਖੁਦਾ ਵੱਲੋਂ ਮਸਹ ਕੀਤਾ ਹੋਇਆ ਵਿਅਕਤੀ ਹੁੰਦਾ ਕਿ ਉਹ ਬਿਮਾਰਾਂ ਦੇ ਲਈ ਪ੍ਰਾਰਥਨਾ ਕਰੇ। ਔਰ ਦੂਸਰੀ ਗੱਲ, ਜਿਹੜਾ ਪ੍ਰਾਰਥਨਾ ਕਰਵਾਉਣ ਆਉਂਦਾਗਾ ਉਹਨੂੰ ਇਸ ਗੱਲ ਦਾ ਵਿਸ਼ਵਾਸ ਹੋਣਾ ਚਾਹੀਦਾਗਾ ਕਿ ਖੁਦਾ ਇਹਦੀ ਪ੍ਰਾਰਥਨਾ ਨੂੰ ਸੁਣਦਾਗਾ, ਫਿਰ ਕੰਮ ਹੁੰਦਾਗਾ। ਹਾਲੇਲੂਇਆ। ਨਬੀ ਨੇ ਕਿਹਾ ਖੁਦਾ ਇੱਕੋ ਰੱਸੀ ਦੇ ਦੋਨਾਂ ਸਿਰਿਆਂ ਉੱਤੇ ਕੰਮ ਕਰਦਾਗਾ, ਇੱਕੋ ਰੱਸੀ ਦੇ ਦੋਨੇ ਸਿਰਿਆਂ ਉੱਤੇ। ਕਹਿਣ ਦਾ ਮਤਲਬ ਪ੍ਰਾਰਥਨਾ ਕਰਨ ਵਾਲੇ ਦਾ ਵੀ ਵਿਸ਼ਵਾਸ ਹੋਵੇ ਤੇ ਪ੍ਰਾਰਥਨਾ ਕਰਵਾਉਣ ਵਾਲੇ ਦਾ ਵੀ ਵਿਸ਼ਵਾਸ ਹੋਵੇ, ਫਿਰ ਖੁਦਾ ਉੱਥੇ ਕੰਮ ਕਰ ਦਿੰਦਾ ਹੈਗਾ। ਆਮੀਨ। ਕਈ ਵਾਰ ਬਹੁਤ ਸਾਰੇ ਲੋਕ ਆ ਪ੍ਰਾਰਥਨਾ ਵਿਚਾਰੇ ਕਰਵਾਉਂਦੇ ਆ ਔਰ ਉਹ ਕਹਿੰਦੇ ਭਾਈ ਜੀ ਸਾਨੂੰ ਕੋਈ ਫਰਕ ਪਿਆ ਨਹੀਂ, ਅਸੀਂ ਠੀਕ ਨਹੀਂ ਹੋਏ। ਔਰ ਬਹੁਤ ਸਾਰੇ ਹੁੰਦੇ ਵੀ ਆ ਜਿਨ੍ਹਾਂ ਦੇ ਲਈ ਪ੍ਰਾਰਥਨਾ ਕੀਤੀ ਜਾਂਦੀ ਆ ਔਰ ਜਾਣ ਸਾਰ ਹੀ ਉਹ ਫੋਨ ਕਰਦੇ, ਭਾਈ ਜੀ ਮੈਨੂੰ ਆਹ ਪ੍ਰੋਬਲਮ ਸੀ, ਮੈਂ ਤਾਂ ਠੀਕ ਹੋ ਗਈ ਜਾਂ ਮੈਂ ਠੀਕ ਹੋ ਗਿਆ। ਕਾਰਨ ਕੀ ਆ? ਇੱਕ ਵਿਅਕਤੀ ਵਿਸ਼ਵਾਸ ਲੈ ਕੇ ਆਉਂਦਾਗਾ ਔਰ ਇੱਕ ਇਹ ਲੈ ਕੇ ਆਉਂਦਾ ਯਾਰ ਚਲੋ ਜਾ ਕੇ ਵੇਖ ਹੀ ਲਈਏ, ਕੀ ਪਤਾ ਠੀਕ ਹੀ ਹੋ ਜਾਵੇ। ਕੀ ਪਤਾ ਵਾਲਾ ਕੰਮ ਨਾ ਕਰਿਓ ਜੀ, ਧਾਰ ਕੇ ਆਏ ਜੇ, ਜੇ ਅਸੀਂ ਚੱਲੇ ਆ ਤਾਂ ਬਾਈ ਐਵੇਂ ਨਹੀਂ ਉਹਦਾ ਨਾਮ ਚੱਲਿਆ, ਉਹ ਖੁਦਾ ਗਾ। ਹਾਲੇਲੂਇਆ। ਜੱਗ ਤੱਕ ਦੇ ਨਾਲ ਨਾ ਆਇਓ ਜੇ, ਪ੍ਰਭੂ ਛੱਡਦਾ ਨਹੀਂ। ਪ੍ਰਭੂ ਨੇ ਜਿੰਨੇ ਵੀ ਆਏ ਉਹਦੇ ਕੋਲ ਉਹਨੇ ਚੰਗੇ ਕਰਕੇ ਹੀ ਭੇਜੇ ਆ ਸਾਰੇ, ਉਹ ਛੱਡਦਾ ਨਹੀਂਗਾ। ਪਰ ਗੱਲ ਇਹ ਆ ਕਿ ਸਾਨੂੰ ਇਸ ਚੀਜ਼ ਦਾ ਵਿਸ਼ਵਾਸ ਕਰਨਾ ਪੈਣਾ ਵੀ ਇੱਥੇ ਖੁਦਾ ਹੈ, ਕਿਸੇ ਮਨੁੱਖ ਵਿੱਚ ਨਹੀਂ, ਪਰ ਖੁਦਾ ਆਪਦੇ ਲੋਕਾਂ ਵਿੱਚ ਆ। ਹਾਲੇਲੂਇਆ। ਤਾਂ ਜਦੋਂ ਉਹ ਰੋਗੀ ਉਹਦੇ ਕੋਲੇ ਆਇਆ, ਉਹਦਾ ਪਿਤਾ ਉਸ ਲੜਕੇ ਨੂੰ ਲੈ ਕੇ ਆਇਆ ਤੇ ਉਸਨੇ ਆਖਿਆ ਪ੍ਰਭੂ ਮੈਂ ਤੇਰੇ ਚੇਲਿਆਂ ਕੋਲੇ ਇਸ ਨੂੰ ਲੈ ਕੇ ਗਿਆ, ਉਹਨਾਂ ਨੇ ਪ੍ਰਾਰਥਨਾ ਕੀਤੀ ਪਰ ਉਹ ਇਸ ਦੁਸ਼ਟ ਆਤਮੇ ਨੂੰ ਕੱਢ ਨਹੀਂ ਸਕੇ।
ਪ੍ਰਭੂ ਨੇ ਭੀੜ ਵੱਲ ਦੇਖ ਕੇ ਆਖਿਆ, ਹੇ ਥੋੜੀ ਪ੍ਰਤੀਤ ਵਾਲਿਓ, ਤੁਹਾਨੂੰ ਇਹ ਚੀਜ਼ ਦਾ ਜਾਂ ਤਾਂ ਵਿਸ਼ਵਾਸ ਹੋਣਾ ਚਾਹੀਦਾ ਸੀ ਕਿ ਇਹਨਾਂ ਬਾਰਾਂ ਨੂੰ ਮੈਂ ਹੀ ਭੇਜਿਆਗਾ, ਮੈਂ ਅਧਿਕਾਰ ਦੇ ਕੇ ਇਹਨਾਂ ਨੂੰ ਕਿਹਾ ਵੀ ਜਾਓ ਤੁਸੀਂ ਭੂਤਾਂ ਨੂੰ ਕੱਢੋ, ਤੇ ਬੜੀਆਂ ਭੂਤਾਂ ਉਹਨਾਂ ਨੇ ਕੱਢੀਆਂ ਵੀ ਆ। ਬਾਈਬਲ ਵਿੱਚ ਲਿਖਿਆ ਸੱਤਰ ਚੇਲੇ ਆਨੰਦ ਨਾਲ ਮੁੜੇ ਤੇ ਉਹਨਾਂ ਨੇ ਆਖਿਆ, ਪ੍ਰਭੂ ਤੇਰੇ ਨਾਮ ਕਰਕੇ ਭੂਤਾਂ ਸਾਡੇ ਵੱਸ ਵਿੱਚ ਆ, ਕੱਢੀਆਂ ਉਹਨਾਂ ਨੇ। ਪਰ ਕੁਝ ਲੋਕ ਸੀ ਜਿਨ੍ਹਾਂ ਨੇ ਵਿਸ਼ਵਾਸ ਨਹੀਂ ਕੀਤਾ, ਉਹਨਾਂ ਚੋਂ ਨਹੀਂ ਨਿਕਲੀਆਂ। ਹਾਲੇਲੂਇਆ। ਕੀ ਤੁਹਾਨੂੰ ਪਤਾ ਹਰੇਕ ਬਿਮਾਰੀ, ਇੱਥੋਂ ਤੀਕਰ ਇੱਕ ਹਾਦਸਾ ਵੀ ਇੱਕ ਸ਼ੈਤਾਨ ਦੀ ਯੋਜਨਾ ਹੁੰਦੀ ਆ ਔਰ ਉਸ ਯੋਜਨਾ ਦੇ ਪਿੱਛੇ ਖੁਦਾ ਖੜਾ ਹੁੰਦਾ ਹੈਗਾ। ਜਿਵੇਂ ਕਿ ਜੇ ਕੋਈ ਬਿਮਾਰੀ ਨਾ ਹੋਵੇ ਤਾਂ ਫਿਰ ਹਸਪਤਾਲਾਂ ਦੀ ਕੀ ਜ਼ਰੂਰਤ ਆ, ਹਸਪੀਟਲਾਂ ਦੀ ਕੀ ਜ਼ਰੂਰਤ ਆ? ਸਮਝ ਪਾ ਰਹੇ ਹੋ ਤੁਸੀਂ? ਪਰ ਅਸੀਂ ਕਈ ਵਾਰ ਜਦੋਂ ਪ੍ਰਭੂ ਦੇ ਕੋਲੇ ਆਉਂਦੇ ਹਾਂ, ਅਸੀਂ ਸੋਚਦੇ ਹਾਂ ਵੀ ਹੁਣੀ ਅਸੀਂ ਭੱਜ ਕੇ ਛਾਲਾਂ ਮਾਰ ਕੇ ਜਾਈਏ। ਕਈ ਵਾਰ ਅਸੀਂ ਬਿਮਾਰ ਹੁੰਨੇ ਆ ਔਰ ਹਸਪੀਟਲ ਵਿੱਚ ਜਾਂਦੇ ਆ ਔਰ ਡਾਕਟਰ ਕੀ ਕਰਦੇ ਆ? ਟ੍ਰੀਟਮੈਂਟ ਸ਼ੁਰੂ ਕਰਦੇ ਆ। ਪਹਿਲਾਂ ਇੱਕ ਦਵਾਈ ਲਾਈ, ਡੋਜ਼ ਲਾਈ, ਪ੍ਰਾਰਥਨਾ, ਸੌਰੀ, ਡੋਜ਼ ਲਾਈ ਜਾਂ ਟੀਕਾ ਲਾਇਆ, ਦੇਖਿਆ ਵੀ ਕੀ ਫਰਕ ਪਿਆ। ਉਸ ਤੋਂ ਬਾਅਦ ਫੇਰ ਉਹਨੂੰ ਕੋਈ ਗੋਲੀਆਂ ਖੁਰਾਕਾਂ ਦਿੰਦੇ ਆ ਨਾ, ਆਪਾਂ ਸਾਰੇ ਜਾਣਦੇ ਆ ਡਾਕਟਰ ਕੀ ਕਰਦੇ ਆ, ਖੁਰਾਕ ਦੇ ਦਿੰਦੇ, ਭਾਈ ਆ ਤੂੰ ਖਾਣਾ, ਦੋ ਤਿੰਨ ਦਿਨਾਂ ਦੀ ਤੈਨੂੰ ਦਵਾਈ ਦੇਤੀ ਆ, ਤਿੰਨ ਦਿਨਾਂ ਬਾਅਦ ਦੁਬਾਰਾ ਫੇਰ ਤੂੰ ਆ ਕੇ ਚੈੱਕ ਕਰਵਾਉਣਾ। ਕੀ ਅਸੀਂ ਬਾਅਦ ਵਿੱਚ ਜਾਂਦੇ ਨਹੀਂ ਉਹਦੇ ਕੋਲੇ? ਉੱਚੀ ਬੋਲ ਕੇ ਦੱਸੋ ਸਾਰੇ ਜਣੇ। ਜਦੋਂ ਦਵਾਈ ਦਿੱਤੀ ਜਾਂਦੀ ਆ, ਅਸੀਂ ਦੁਬਾਰਾ ਚੈੱਕ ਕਰਾਉਣ ਜਾਂਦੇ ਆ ਨਾ। ਇਹ ਕੋਈ ਪਤਾ ਨਹੀਂ ਹੁੰਦਾ ਬਈ ਉਹਦੇ ਉਸ ਦਵਾਈ ਨਾਲ ਜੇ ਨਹੀਂ ਫਰਕ ਪਿਆ ਤਾਂ ਵੀ ਅਸੀਂ ਜਾਂਦੇ ਆ, ਦੱਸਦੇ ਆ ਬਈ ਯਾਰ ਕੋਈ ਫਰਕ ਨਹੀਂ ਪਿਆਗਾ, ਅਸੀਂ ਦੱਸਦੇ ਆ ਨਾ ਜਾ ਕੇ। ਪਰ ਜਦੋਂ ਪ੍ਰਭੂ ਕੋਲੇ ਆ ਜਾਂਦੇ ਹਾਂ, ਉਦੋਂ ਸੋਚਦੇ ਆ ਵੀ ਪਾਸਟਰ ਬਸ ਇੱਕੋ ਵਾਰੀ ਦੁਆ ਕਰੇ ਤੇ ਅਸੀਂ ਠੀਕ ਹੋ ਜਾਈਏ ਤੇ ਦੂਜੀ ਵਾਰ ਸਾਨੂੰ ਉੱਥੇ ਜਾਣ ਦੀ ਲੋੜ ਹੀ ਨਾ ਪਵੇ। ਨਹੀਂ, ਇਹ ਸਾਡਾ ਤਰੀਕਾ ਹੀ ਗਲਤ ਆ। ਚੰਗਿਆਈ ਖੁਦਾ ਵੱਲੋਂ ਇੱਕ ਬੁਰਕੀ ਆ ਜਿਹੜੀ ਤੁਹਾਨੂੰ ਆਪਣੇ ਵੱਲ ਖਿੱਚਦੀ ਆ। ਆਮੀਨ। ਮੰਨ ਕੇ ਚੱਲੋ ਜੇ ਭਾਈ ਜੀ ਵਿਚਾਰਿਆਂ ਦੇ ਉਹਨਾਂ ਦੇ ਚੂਕਣੇ ਵਿੱਚ ਕਿਸੇ ਵੀ ਤਰ੍ਹਾਂ ਦਾ ਡਿਫਾਲਟ ਅਜੇ ਨਾ ਹੁੰਦਾ ਤੇ ਕੀ ਭਾਈ ਨੇ ਇੱਥੇ ਆਉਣਾ ਸੀ? ਆ ਜਿੰਨੇ ਮੇਰੇ ਭਰਾ ਬੈਠੇ ਆ, ਭਾਈ ਬੋਹੜ ਜੀ ਬੈਠੇ ਆ, ਜੇ ਇਹਨਾਂ ਦੇ ਪਰਿਵਾਰ ਵਿੱਚ ਸਮੱਸਿਆ ਨਾ ਆਉਂਦੀ ਤੇ ਕੀ ਅੱਜ ਇਹਨੇ ਇੱਥੇ ਆਉਣਾ ਸੀ? ਭਾਈ ਪਿੱਛੇ ਭਾਈ ਚੰਦ ਜੀ ਬੈਠੇ ਆ, ਭਾਈ ਅਮਰਜੀਤ ਬੈਠੇ ਆ, ਜੇ ਪ੍ਰੋਬਲਮ ਸਮੱਸਿਆ ਘਰਾਂ ਵਿੱਚ ਨਾ ਹੁੰਦੀਆਂ ਤੇ ਕੀ ਇਹਨਾਂ ਨੇ ਇੱਥੇ ਆਉਣਾ ਸੀ? ਅੱਜ ਇੱਥੇ ਕਿਉਂ ਜਮ੍ਹਾਂ ਹੋਏ ਆ? ਕਿਉਂਕਿ ਇਹਨਾਂ ਦੇ ਘਰਾਂ ਵਿੱਚ ਪ੍ਰੋਬਲਮਾਂ ਸੀ, ਖੁਦਾ ਨੇ ਦੂਰ ਕੀਤੀਆਂ ਤੇ ਅੱਜ ਗਵਾਹ ਦੇ ਰੂਪ ਵਿੱਚ ਬੈਠੇ ਆ। ਹਾਲੇਲੂਇਆ। ਤਾਂ ਇਸੇ ਤਰੀਕੇ ਨਾਲ ਖੁਦਾ ਤੁਹਾਡੀ ਜ਼ਿੰਦਗੀ ਵਿੱਚ ਕੰਮ ਕਰਦਾ ਗਾ। ਅਸੀਂ ਕਹਿ ਦਈਏ ਅੱਜ ਆ ਗਏ, ਬਸ ਦੂਜੀ ਵਾਰ ਆਉਣ ਦੀ ਲੋੜ ਹੀ ਨਾ ਪਏ, ਫਿਰ ਖੁਦਾ ਨੂੰ ਕੀ ਫਾਇਦਾ ਹੋਇਆ ਬਈ ਤੁਹਾਨੂੰ ਚੰਗੇ ਕਰਨ ਦਾ? ਖੁਦਾ ਨੇ ਤਾਂ ਚੰਗਾ ਇਸ ਲਈ ਕੀਤਾ ਕਿ ਤੂੰ ਉਹਦਾ ਵਚਨ ਸੁਣੇ ਤੇ ਕੱਲਾ ਇੱਥੇ ਹੀ ਨਹੀਂ, ਤੈਨੂੰ ਉੱਪਰਲੇ ਪਾਸੇ ਵੀ ਸਥਾਨ ਮਿਲੇ। ਤੇ ਅਸੀਂ ਸਿਰਫ ਇੱਥੇ ਹੀ ਚੰਗਿਆਈ ਭਾਲਦੇ ਆ, ਇਹ ਫਿਰ ਗੱਲਾਂ ਉਲਟ ਹੋ ਜਾਂਦੀਆਂ ਨੇ। ਮੇਰੇ ਨਾਲ ਹੋ? ਹਾਲੇਲੂਇਆ। ਪ੍ਰਭੂ ਤੁਹਾਨੂੰ ਬੜੀ ਆਸ਼ੀਸ਼ ਦੇਵੇ।
ਤਾਂ ਹੁਣ ਮੈਂ ਇੱਕ ਵਿਸ਼ਾ ਤੁਹਾਡੇ ਵਿੱਚ ਰੱਖਣ ਜਾ ਰਿਹਾ ਹਾਂ। ਮੇਰੇ ਨਾਲ ਕੋਈ ਭਾਈ ਜ਼ਰੂਰ ਇਸ ਆਇਤ ਨੂੰ ਪੜ੍ਹੋ, ਪੱਚੀ ਆਇਤ ਨੂੰ ਦੁਬਾਰਾ ਪੜ੍ਹੋ, ਆਰਾਮਦਾਰੀ ਨਾਲ ਪੜ੍ਹ ਦੋ, ਕੋਈ ਗੱਲ ਨਹੀਂ, ਮੈਂ ਤੁਹਾਡੀ ਮਦਦ ਕਰੂੰਗਾ। ਪਰ ਉੱਥੇ ਖੁਦਾ ਦਾ ਇੱਕ ਨਬੀ ਭੇਜਿਆ ਗਿਆ, ਜਾਣੀ ਕਿ ਖੁਦਾ ਦਾ ਇੱਕ ਸੇਵਕ। ਤੇ ਸੇਵਕ ਉਸ ਹੁਣ ਦੇਸ਼ ਵਿੱਚ ਸਾਰੇ ਵਿੱਚ ਹੀ ਕਾਲ ਪਿਆ ਸੀ, ਪਰ ਉਹ ਸੇਵਕ ਸਾਰਿਆਂ ਦੇ ਘਰਾਂ ਵਿੱਚ ਨਹੀਂ ਜਾ ਕੇ ਬਰਕਤਾਂ ਦਿੰਦਾ ਫਿਰਦਾ ਸੀ, ਉਹ ਇੱਕ ਦੇ ਘਰ ਵਿੱਚ ਗਿਆ। ਹਾਲੇਲੂਇਆ। ਤਾਂ ਮੈਂ ਤੁਹਾਨੂੰ ਅੱਜ ਇੱਕ ਗੱਲ ਕਹਿਣੀ ਚਾਹਾਂਗਾ, ਤੁਸੀਂ ਹੀ ਇਕੱਲੇ ਕਿਉਂ ਆਏ, ਤੁਹਾਡਾ ਆਂਢ ਗੁਆਂਢ ਕਿਉਂ ਨਹੀਂ ਆਇਆ ਇੱਥੇ? ਕਿਉਂਕਿ ਖੁਦਾ ਨੇ ਤੁਹਾਨੂੰ ਹੀ ਬੁਲਾਇਆ ਸੀ। ਕੋਈ ਦੂਜਾ ਆ ਹੀ ਨਹੀਂ ਸਕਦਾ ਜਿਹਨੂੰ ਖੁਦਾ ਨੇ ਬੁਲਾਇਆ ਹੀ ਨਹੀਂ। ਵਚਨ ਵਿੱਚ ਸਾਫ਼ ਲਿਖਿਆ, ਕੋਈ ਵੀ ਮੇਰੇ ਕੋਲੇ ਆ ਨਹੀਂ ਸਕਦਾ ਜੇ ਮੇਰਾ ਪਿਤਾ ਉਸ ਨੂੰ ਨਾ ਬੁਲਾਵੇ। ਤੇ ਇਹਦਾ ਮਤਲਬ ਫਿਰ ਤੁਹਾਨੂੰ ਕਿਹਨੇ ਬੁਲਾਇਆ? ਮੈਂ ਤਾਂ ਨਹੀਂ ਸੀ ਭਾਈ ਹਰਾਂ ਨੂੰ ਵਿਚਾਰਿਆਂ ਨੂੰ ਕਿਹਾ, ਇਹ ਸਾਰੇ ਲੋਕ ਪ੍ਰਭੂ ਦੇ ਬੁਲਾਏ ਹੋਏ ਆ। ਖੁਦਾ ਨੇ ਤਾਂ ਮੈਨੂੰ ਇਹਨਾਂ ਉੱਤੇ ਇੱਕ ਸੇਵਕ ਬਣਾਇਆ ਗਾ। ਇਹ ਮੇਰੇ ਕਹਿਣ ਤੇ ਇਕੱਠੇ ਨਹੀਂ ਹੋਏਗੇ, ਪਰ ਇਹਨਾਂ ਸਾਰਿਆਂ ਨੂੰ ਪ੍ਰਭੂ ਨੇ ਹੀ ਤੁਹਾਨੂੰ ਸਾਰਿਆਂ ਨੂੰ ਇੱਥੇ ਬੁਲਾਇਆ ਗਾ। ਹਾਲੇਲੂਇਆ। ਜੇ ਪ੍ਰਭੂ ਨੇ ਬੁਲਾਇਆ ਤੇ ਸੋਚੋ ਫਿਰ ਕੋਈ ਵੀ ਕਿਸੇ ਨੂੰ ਇਕੱਠੇ ਕਰਦਾਗਾ, ਬੁਲਾਉਂਦਾਗਾ, ਉਹਦੇ ਪਿੱਛੇ ਉਹਦਾ ਮਕਸਦ ਕੀ ਹੁੰਦਾ? ਮੰਨ ਕੇ ਚੱਲੋ ਕਈ ਵਾਰ ਗੁਰਦੁਆਰਿਆਂ ਦੇ ਵਿੱਚ ਆਵਾਜ਼ ਦੇ ਦਿੰਦੇ ਆ ਫਲਾਣੇ ਮੰਤਰੀ ਨੇ ਆਉਣਾ, ਉਹ ਪਹਿਲਾਂ ਆਵਾਜ਼ ਦੇ ਦਿੰਦੇ ਆ ਵੀ ਉਹਨੇ ਆਉਣਾ ਤੇ ਤੁਸੀਂ ਇਕੱਠੇ ਹੋ ਜਾਓ, ਠੀਕ ਆ। ਉਹ ਆਵਾਜ਼ ਦੇ ਦਿੰਦੇ ਆ ਕੀ ਹੋ ਜਾਓ ਸਾਰੇ। ਤੇ ਹੁਣ ਉੱਥੇ ਇਕੱਠੇ ਕਰਕੇ ਉਹਨਾਂ ਨੂੰ ਇਹ ਥੋੜੀ ਵੀ ਬਸ ਚਾਹ ਪਾਣੀ ਪਿਆ ਤੇ ਬਾਅਦ ਚ ਕਹਿੰਦੇ ਚਲੋ ਘਰੇ। ਉਹ ਇਕੱਠੇ ਇਸ ਲਈ ਕੀਤੇ ਜਾਂਦਾ ਤਾਂ ਕਿ ਉਹ ਆਪਣੇ ਵਿਚਾਰ ਦੱਸਦੇ ਆ, ਆਪਣੇ ਵਿਚਾਰ ਦੱਸਦੇ ਆ ਵੀ ਤੁਹਾਨੂੰ ਆਹ ਕੰਮ ਐਂ ਕਰਨਾ ਪਊਗਾ, ਆਹ ਕੰਮ ਆਹ ਚੱਲ ਰਿਹਾਗਾ, ਆਹ ਕਿਸੇ ਵੀ ਵਿਸ਼ੇ ਦੇ ਵਿੱਚ ਉਹ ਗੱਲਬਾਤ ਕਰਦੇ ਆ। ਜੇ ਵੋਟਾਂ ਵਾਲੇ ਆ ਤੇ ਉਹ ਵੋਟਾਂ ਦੇ ਵਿਸ਼ੇ ਵਿੱਚ ਦੱਸਦੇ ਆ ਕਿ ਜੇ ਤੁਸੀਂ ਆਹ ਕਰੋਗੇ ਤਾਂ ਅਸੀਂ ਤੁਹਾਨੂੰ ਆਹ ਸਹੂਲਤ ਦੇਵਾਂਗੇ। ਹਰੇਕ ਕੋਈ ਨਾ ਕੋਈ ਇਕੱਠ ਕਰਨ ਦਾ ਇੱਕ ਮਕਸਦ ਹੁੰਦਾਗਾ ਕਿ ਉਹ ਆਪਣੇ ਵਿਚਾਰ ਤੁਹਾਨੂੰ ਦੱਸ ਸਕੇ। ਤੇ ਇਹਦਾ ਮਤਲਬ ਜੇ ਤੁਹਾਨੂੰ ਖੁਦਾ ਨੇ ਇੱਥੇ ਇਕੱਠੇ ਕੀਤਾ ਕਿ ਖੁਦਾ ਵੀ ਆਪਣੇ ਵਿਚਾਰ ਤੁਹਾਨੂੰ ਦੱਸਣੇ ਚਾਹੁੰਦਾ ਨਾ। ਹਾਲੇਲੂਇਆ। ਖੁਦਾ ਵੀ ਤੁਹਾਨੂੰ ਕੀ ਕਰਨਾ ਚਾਹੁੰਦਾਗਾ? ਆਪਣੇ ਵਿਚਾਰ ਦੱਸਣੇ ਚਾਹੁੰਦਾਗਾ। ਔਰ ਜਦੋਂ ਫਿਰ ਖੁਦਾ ਦੇ ਵਿਚਾਰ, ਹੁਣ ਕੁਝ ਲੋਕ ਹੁੰਦੇ ਆ, ਬੱਚੇ ਸਕੂਲਾਂ ਵਿੱਚ ਜਾਂਦੇ ਆ ਔਰ ਮਾਸਟਰ ਉਹਨਾਂ ਦੀ ਪੜ੍ਹਾਈ ਕਰਵਾਉਂਦੇ ਆ, ਟੀਚਰ ਉਹਨਾਂ ਨੂੰ ਤਾਂ ਪੜ੍ਹਾਉਂਦੇ ਆ ਤਾਂ ਕਿ ਅੱਗੇ ਵੱਧ ਕੇ ਉਹ ਕਾਮਯਾਬ ਹੋਣ। ਪਰ ਜੇ ਬੱਚੇ ਕਹਿ ਦੇਣ ਵੀ ਇਹ ਤਾਂ ਪੜ੍ਹਨਾ ਹੀ ਨਹੀਂ, ਜੋ ਮਾਸਟਰਾਂ ਨੇ ਜੋ ਟੀਚਰਾਂ ਨੇ ਕੰਮ ਦਿੱਤਾ ਘਰੇ ਆ ਕੇ ਅਸੀਂ ਉਹ ਕਰਨਾ ਹੀ ਨਹੀਂ, ਰਿਜ਼ਲਟ ਕੀ ਨਿਕਲੂਗਾ? ਫੇਲ ਹੋ ਜਾਣਗੇ। ਉਹ ਜ਼ਿੰਦਗੀ ਵਿੱਚ ਕਦੇ ਵੀ ਕਾਮਯਾਬ ਨਹੀਂ ਹੋਣਗੇ। ਪਰ ਜੇ ਉਹ ਟੀਚਰਾਂ ਨੂੰ ਫੋਲੋ ਕਰਨਗੇ ਤਾਂ ਫਿਰ ਉਹ ਕਾਮਯਾਬ ਵੀ, ਬੋਲੋ, ਕਾਮਯਾਬ ਹੋਣਗੇ। ਕਿਉਂ? ਕਿਉਂਕਿ ਉਹਨਾਂ ਨੇ ਆਪਣੇ ਟੀਚਰ ਨੂੰ ਫੋਲੋ ਕੀਤਾ ਗਾ। ਅੱਜ ਇੱਥੇ ਪਵਿੱਤਰ ਆਤਮਾ ਤੁਹਾਡਾ ਤੇ ਮੇਰਾ ਟੀਚਰ ਆ। ਜੇ ਅਸੀਂ ਇਹਨਾਂ ਨੂੰ ਫੋਲੋ ਕਰੋਗੇ ਪਵਿੱਤਰ ਆਤਮਾ ਨੂੰ, ਤੇ ਮੇਰੇ ਭੈਣ ਭਰਾਵੋ, ਭਾਵੇਂ ਬਾਈ ਦਾ ਚੂਲਾ, ਭਾਵੇਂ ਜੋ ਕੁਛ ਮਰਜ਼ੀ ਆ, ਬਾਈ ਖੜਾ ਹੋਵੇਗਾ।
ਗੱਲ ਕੀ ਆ? ਅਸੀਂ ਟੀਚਰ ਨੂੰ ਫੋਲੋ ਕਰਨਾਗਾ। ਅਸੀਂ ਉਸ ਨੂੰ ਕੀ ਕਰਨਾ ਬਾਈ? ਫੋਲੋ ਕਰਨਾਗਾ। ਆਮੀਨ। ਖੁਦਾ ਤੁਹਾਨੂੰ ਬੜੀ ਬਰਕਤ ਦੇਵੇ। ਤਾਂ ਇੱਥੇ ਲਿਖਿਆਗਾ ਸਾਢੇ ਤਿੰਨ ਸਾਲਾਂ ਦਾ ਕਾਲ ਪਿਆ ਹੋਇਆ ਸੀਗਾ, ਤੇ ਸਾਢੇ ਤਿੰਨ ਸਾਲਾਂ ਦੇ ਕਾਲ ਵਿੱਚ ਉਹ ਘਰ ਘਰ ਨਹੀਂ ਵੜਦਾ ਫਿਰਿਆ ਵੀ ਚੱਲ ਇਧਰਲੇ ਪਾਸੇ ਵੀ ਰਾਸ਼ਨ ਮੁੱਕਿਆ ਪਿਆ ਹੋਊਗਾ, ਮੈਂ ਇੱਧਰ ਵੀ ਜਾ ਵੜਾਂ, ਇਧਰਲੇ ਪਾਸੇ ਰਾਸ਼ਨ ਮੁੱਕਿਆ ਪਿਆ ਹੋਊਗਾ, ਮੈਂ ਇੱਧਰ ਵੀ ਜਾ ਵੜਾਂ, ਗਾਂਹ ਵਾਲੇ ਪਾਸੇ ਰਾਸ਼ਨ ਮੁੱਕਿਆ ਪਿਆ ਹੋਊਗਾ, ਮੈਂ ਉੱਧਰ ਵੀ ਜਾ ਵੜਾਂ। ਇਸ ਤਰ੍ਹਾਂ ਨਹੀਂ ਉਹਨੇ ਕੀਤਾ। ਖੁਦਾ ਨੇ ਆਖਿਆ, ਉਸ ਰਚਨਹਾਰੇ ਨੇ ਆਖਿਆ, ਸਿਰਫ ਇੱਕ ਤੇਰੀ ਵੇਟ ਕਰ ਰਹੀ ਆ। ਇੱਕ ਔਰਤ ਕੀ ਕਰ ਰਹੀ ਹੈ? ਤੇਰੀ ਵੇਟ ਕਰ ਰਹੀ ਆ। ਪਿਛਲੇ ਹਫਤੇ ਤੁਸੀਂ ਸੁਣਿਆ ਸੀ ਨਾ, ਉਪਾਜ਼ਮ ਉਪੋਜ਼ਮ ਸੀ ਜਿਹੜੀ ਨਬੀ ਦੀ ਵੇਟ ਕਰ ਰਹੀ ਸੀ, ਆਪਣੀ ਲਾਈਨ ਵਿੱਚ ਖੜੀ ਵੀ ਮੇਰੇ ਲਈ ਪ੍ਰਾਰਥਨਾ ਕਰੇ ਤਾਂ ਮੈਂ ਠੀਕ ਹੋ ਜਾਵਾਂ। ਸੋਚੋ, ਨਬੀ ਨੇ ਆਖਿਆ ਜੇ ਖੁਦਾ ਜਾਨਵਰਾਂ ਦੀ ਵੀ ਚਿੰਤਾ ਕਰਦਾ ਤੇ ਤੁਸੀਂ ਤਾਂ ਬਈ ਇਨਸਾਨ ਹੋ। ਖੁਦਾ ਤਾਂ ਜਾਨਵਰਾਂ ਦੀ ਵੀ ਕੀ ਕਰਦਾ? ਚਿੰਤਾ ਕਰਦਾ ਹੈ। ਤੁਸੀਂ ਆਸ ਵਿੱਚ ਆਏ ਹੋ, ਸ਼ਰਮਿੰਦੇ ਨਾ ਹੋਇਓ ਜੇ, ਖੁਦਾ ਤੁਹਾਨੂੰ ਠੀਕ ਕਰੇਗਾ। ਆਮੀਨ। ਪਰ ਅਸੀਂ ਮਕਸਦ ਜਾਣ ਲਗੇ ਕਿ ਸਾਡੇ ਸੱਟ ਲੱਗਣ ਦਾ ਜਾਂ ਸਾਡਾ ਬੈਠਣ ਦਾ ਜਾਂ ਗੋਡਿਆਂ ਦੇ ਦਰਦ ਦਾ ਖੁਦਾ ਦਾ ਮਕਸਦ ਕੀ ਆ, ਇਹ ਚੀਜ਼ ਲਿਆਉਣ ਦਾ। ਮੇਰੇ ਨਾਲ ਯੂਹੰਨਾ ਦੀ ਇੰਜੀਲ ਕੱਢੋ ਇੱਕ ਜਣਾ। ਅਸੀਂ ਮਕਸਦ ਜਾਣਦੇ ਆ ਵੀ ਕਿਉਂ ਬਿਮਾਰੀ ਸਾਡੇ ਤੇ ਆ ਗਈ, ਕਿਉਂ ਡੇਗਾ ਸਾਡੇ ਤੇ ਆਇਆ, ਇਹਦਾ ਮਕਸਦ ਜਾਣਦੇ ਆ ਆਪਾਂ। ਆਮੀਨ। ਯੂਹੰਨਾ ਦੀ ਇੰਜੀਲ ਨੌਵਾਂ ਅਧਿਆਇ ਉਹਦੀ ਪਹਿਲੀ ਆਇਤ ਪੜ੍ਹੋ। ਬੜੇ ਧਿਆਨ ਨਾਲ, ਜਿਹੜਾ ਵੀ ਪੜ੍ਹ ਸਕਦਾ ਉੱਚੀ ਬੋਲ ਕੇ ਪੜ੍ਹਿਓ ਜੇ, ਪਰ ਪੜ੍ਹ ਦਿਓ।
ਜਦੋਂ ਚਲਿਆ ਜਾਂਦਾ ਸੀ,
ਪ੍ਰਭੂ ਯੀਸ਼ੂ ਮਸੀਹ ਜਦੋਂ ਤੁਰਿਆ ਜਾਂਦਾ ਸੀਗਾ,
ਤਾਂ ਉਸ ਨੇ ਇੱਕ ਮਨੁੱਖ ਵੇਖਿਆ।
ਤਾਂ ਪ੍ਰਭੂ ਯੀਸ਼ੂ ਮਸੀਹ ਨੇ ਇੱਕ ਮਨੁੱਖ ਦੇਖਿਆ।
ਇੱਕ ਮਨੁੱਖ
ਧਿਆਨ ਨਾਲ ਸੁਣੋ ਜੀ। ਹਾਂਜੀ।
ਜਿਹੜਾ ਜਮਾਂਦਰੂ ਅੰਨ੍ਹਾ ਸੀ।
ਕਿ- ਕਿਵੇਂ ਭਾਈ ਜੀ ਜਮਾਂਦਰੂ ਥੋੜੀ ਸੀ, ਭਾਈ ਜੀ ਦੇ ਵਿਚਾਰੇ ਦੇ ਡਿੱਗਣ ਕਰਕੇ ਸੱਟ ਲੱਗੀ ਆ। ਪਰ ਇੱਥੇ ਇੱਕ ਐਸਾ ਵਿਅਕਤੀ ਸੀ ਜਿਹੜਾ ਜਮਾਂਦਰੂ ਹੀ ਸੀ। ਹਾਲੇਲੂਇਆ। ਹਾਂਜੀ।
ਔਰ ਉਸ ਦੇ ਚੇਲਿਆਂ ਨੇ ਉਸ ਨੂੰ ਪੁੱਛਿਆ,
ਉਹਦੇ ਜਾਣੀ ਕਿ ਪ੍ਰਭੂ ਯੀਸ਼ੂ ਮਸੀਹ ਦੇ ਬਾਰਾਂ ਚੇਲਿਆਂ ਨੇ ਪੁੱਛਿਆ,
ਸਵਾਮੀ ਜੀ,
ਸਵਾਮੀ ਜੀ,
ਕਿਹਨੇ ਪਾਪ ਕੀਤਾ?
ਕਹਿੰਦਾ ਕਿਹਨੇ ਪਾਪ ਕੀਤਾ? ਹੁਣ ਕਈ ਵਾਰ ਲੋਕ ਸੋਚਦੇ ਆ ਯਾਰ ਇਹਦੇ ਸੱਟ ਵੱਜ ਗਈ, ਇਹ ਪਾਪੀ ਆ ਬੰਦਾ। ਮੇਰੀ ਗੱਲ ਧਿਆਨ ਨਾਲ ਸੁਣੋ। ਕਈ ਵਾਰ ਲੋਕ ਸੋਚਦੇ ਆ, ਪਰ ਖੁਦਾ ਦੀ ਸੋਚ ਇਹ ਨਹੀਂ ਹੁੰਦੀਗੀ। ਲੋਕ ਕਹਿੰਦੇ ਆ ਯਾਰ ਇਹਦੇ ਵੇਖਿਆ ਸੱਟ ਤਾਂ ਵੱਜੀ ਆ, ਇਹਦੇ ਸੱਟ ਤਾਂ ਵੱਜੀ ਆ, ਵੇਖਿਆ ਆਹ ਭੈਣ ਬਿਮਾਰ ਹੋ ਗਈ ਤਾਂ ਹੋਈ ਆ। ਪਰ ਖੁਦਾ ਦੀ ਇੱਕ ਯੋਜਨਾ। ਲੋਕ ਇੱਕ ਦੂਜੇ ਤੇ ਸੜੇ ਹੀ ਇੰਨੇ ਫਿਰਦੇ ਆ, ਉਹਨਾਂ ਨੂੰ ਰੱਬ ਦੀ ਯੋਜਨਾ ਦਿਖਦੀ ਨਹੀਂ ਗੀ।
ਪਰ ਜਿਹਨੂੰ ਰੱਬ ਵੀ ਦੀਂਦਾ ਗਾ ਤੇ ਯੋਜਨਾ ਵੀ ਉਹਨੂੰ ਦਿਖੇਗੀ। ਆਮੀਨ। ਤਾਂ ਹੁਣ ਸੁਣੋ ਬੜੇ ਧਿਆਨ ਨਾਲ ਇਸ ਗੱਲ ਨੂੰ। ਹਾਂਜੀ, ਉਹ ਕਹਿੰਦੇ ਸਵਾਮੀ ਜੀ, ਹੁਣ ਬਾਰਾਂ ਚੇਲੇ ਪ੍ਰਭੂ ਯੀਸ਼ੂ ਮਸੀਹ ਤੋਂ ਪੁੱਛ ਰਹੇ ਆ।
ਸਵਾਮੀ ਜੀ,
ਪ੍ਰਭੂ, ਅਹ ਕਹਿੰਦੇ ਸਵਾਮੀ ਜੀ,
ਕਿਹਨੇ ਪਾਪ ਕੀਤਾ?
ਕਿਹਨੇ ਪਾਪ ਕੀਤਾ ਹੋਵੇ?
ਇਸ ਨੇ
ਇਹਨੇ ਜਿਹੜਾ ਅੰਨ੍ਹਾ ਪੈਦਾ ਹੋਇਆ ਇਹਨੇ ਪਾਪ ਕੀਤਾ ਹੋਵੇ ਜਾਂ ਇਹਦੇ ਮਾਂ ਪਿਓ ਨੇ ਪਾਪ ਕੀਤਾ ਹੋਵੇ ਵੀ ਜਿਹੜਾ ਇਹ ਅੰਨ੍ਹਾ ਪੈਦਾ ਹੋਇਆ?
ਜਾਂ ਇਹਦੇ ਮਾਪਿਆਂ ਨੇ,
ਪੜੋ।
ਜੋ ਇਹ ਅੰਨ੍ਹਾ ਜੰਮਿਆ ਹੈ?
ਹਾਂਜੀ,
ਯੀਸ਼ੂ ਨੇ ਉੱਤਰ ਦਿੱਤਾ।
ਹੁਣ ਪ੍ਰਭੂ ਦਾ ਜਵਾਬ ਸੁਣੋ ਕੀ ਆ। ਹਾਲੇਲੂਇਆ। ਇਹ ਸੱਟ ਐਵੇਂ ਨਹੀਂ ਵੱਜੀ, ਇਹਦਾ ਕਾਰਨ ਹੈ ਇੱਕ। ਪ੍ਰਭੂ ਨੇ ਜਵਾਬ ਦਿੱਤਾ, ਕਹਿੰਦਾ ਲੋਕ ਜੋ ਮਰਜ਼ੀ ਕਹਿਣ ਵੀ ਇਹਦਾ ਮਾਂ ਪਿਓ ਪਾਪੀ ਸੀ ਜਾਂ ਇਹ ਪਾਪੀ ਸੀ, ਜੋ ਮਰਜ਼ੀ ਕਹਿਣ, ਪਰ ਮੈਂ ਦੱਸਦਾ ਇਹਦੇ ਇਹ ਕੰਮ ਕਿਉਂ ਹੋਇਆਗਾ। ਪੜ੍ਹੀਏ।
ਯੀਸ਼ੂ ਨੇ ਉੱਤਰ ਦਿੱਤਾ,
ਪ੍ਰਭੂ ਯੀਸ਼ੂ ਮਸੀਹ ਨੇ ਜਵਾਬ ਦਿੱਤਾ, ਕੋਈ ਮਨੁੱਖ ਨਹੀਂ ਦੇ ਸਕਦਾ,
ਨਾ ਤਾਂ ਇਸ ਨੇ
ਨਾ ਤਾਂ ਇਹਦਾ ਕੋਈ ਦੋਸ਼ ਆ,
ਪਾਪ ਕੀਤਾ, ਨਾ ਇਹਦੇ ਮਾਪਿਆਂ ਨੇ,
ਹਾਂਜੀ, ਤੇ ਨਾ ਹੀ ਇਹਦੇ ਮਾਪਿਆਂ ਦਾ ਕੋਈ ਦੋਸ਼ ਆ, ਨਾ ਹੀ ਕੋਈ ਉਹਨਾਂ ਨੇ ਪਾਪ ਕੀਤਾ, ਫਿਰ ਅੰਨ੍ਹਾ ਕਿਉਂ ਪੈਦਾ ਹੋਇਆ? ਪੜੋ।
ਪਰ ਇਹ ਇਸ ਲਈ ਹੋਇਆ ਹੈ
ਇਹ ਇਸ ਲਈ ਅੰਨ੍ਹਾ ਪੈਦਾ ਹੋਇਆਗਾ।
ਜੋ ਖੁਦਾ ਦੇ ਕੰਮ ਵਿੱਚ ਉਸ ਵਿੱਚ ਪ੍ਰਗਟ ਕੀਤਾ ਜਾਵੇ।
ਹੂੰ ਹਾਲੇਲੂਇਆ। ਸੱਟ ਵੱਜਣ ਦਾ ਕਾਰਨ ਹੁੰਦਾਗਾ ਕਿ ਖੁਦਾ ਉਹਨੂੰ ਚੰਗਾ ਕਰਕੇ ਦਿਖਾਵੇ। ਹਾਲੇਲੂਇਆ। ਜੇ ਸੱਟ ਹੀ ਨਾ ਵੱਜੇ ਬਾਈ, ਫਿਰ ਖੁਦਾ ਤੁਹਾਨੂੰ ਕਿਵੇਂ ਦਿਖਾਊਗਾ ਵੀ ਮੈਂ ਚੰਗਾ ਕਰਨ ਵਾਲਾ ਗਾ? ਜੇ ਕੋਈ ਬਿਮਾਰੀ ਨਾ ਹੋਵੇ ਤਾਂ ਡਾਕਟਰਾਂ ਦਾ ਕਿਵੇਂ ਪਤਾ ਲੱਗੂ ਯਾਰ ਉਹ ਬੰਦਾ ਵਧੀਆ, ਇਹਦੇ ਤੋਂ ਦਵਾਈ ਲਈ ਮੇਰੇ ਇੱਕੋ ਵਾਰੀ ਚ ਹੀ ਆਰਾਮ ਆ ਗਿਆ। ਮੇਰੀ ਗੱਲਾਂ ਨਾਲ ਸਹਿਮਤ ਹੋ ਤੁਸੀਂ? ਹਾਲੇਲੂਇਆ। ਮੇਰੇ ਭੈਣ ਭਰਾਵੋ, ਉਸੇ ਤਰ੍ਹਾਂ ਇਹ ਡਾਕਟਰਾਂ ਦਾ ਡਾਕਟਰ ਆ। ਆਮੀਨ। ਪ੍ਰਭੂ ਯੀਸ਼ੂ ਮਸੀਹ ਡਾਕਟਰਾਂ ਦਾ। ਹੁਣ ਉਹਨੇ ਫਿਰ ਅੰਦਰਲੀ ਜੜ ਲੱਭੀ। ਕਈ ਵਾਰ ਸੱਟ ਵੱਜਣ ਦੀ ਵਜ੍ਹਾ ਇਹਦੇ ਪਿੱਛੇ ਖੁਦਾ ਦਾ ਕੁਛ ਰਾਜ ਹੁੰਦਾ ਹੈ। ਹਾਲੇਲੂਇਆ। ਕੀ ਤੁਸੀਂ ਵਿਸ਼ਵਾਸ ਕਰਦੇ ਹੋ ਖੁਦਾ ਦੀ ਯੋਜਨਾ ਹੀ ਹੈ ਇਹ? ਆਮੀਨ। ਖੁਦਾ ਤੁਹਾਨੂੰ ਬੜੀ ਬਰਕਤ ਦੇ। ਜਦੋਂ ਸਾਨੂੰ ਯੋਜਨਾ ਸਮਝ ਆ ਜਾਂਦੀ ਆ ਤੇ ਫਿਰ ਅਸੀਂ ਵੀ ਠੀਕ ਹੋ ਜਾਂਦੇ ਆ, ਅਸੀਂ ਠੀਕ ਹੋਣਾ ਸ਼ੁਰੂ ਕਰ ਦਿੰਦੇ ਆ। ਆਮੀਨ। ਇਹ ਕੇਸ ਕੁਛ ਵੀ ਨਹੀਂ, ਜਿਹੜੇ ਜਿਸ ਤਰ੍ਹਾਂ ਭਾਈ ਜੀ ਬੈਠੇ ਆ ਪਿੱਛੇ, ਸਾਡੇ ਭਾਈ ਸੋਨੂ ਵੀਲ ਚੇਅਰ ਤੇ ਬੈਠੇ ਆ, ਇਹ ਕੇਸ ਕੁਛ ਵੀ ਨਹੀਂ ਪ੍ਰਭੂ ਦੇ ਅੱਗੇ। ਸਾਡੇ ਕੋਲ ਇੱਕ ਸੇਵਕ ਆ ਜੋ ਕਿ ਅਮਰੀਕਾ ਦਾ ਸੀਗਾ ਭਾਈ, ਇਹਦਾ ਨਾਮ ਹੈ ਵਿਲੀਅਮ ਮੈਰੀਅਨ ਬ੍ਰਾਨਮ, ਔਰ ਬਾਈਬਲ ਦੇ ਵਿੱਚ ਇਹਦੀ ਭਵਿੱਖਬਾਣੀ ਕੀਤੀ ਗਈ ਸੀ। ਲਿਖਿਆ ਵਚਨ ਦੇ ਵਿੱਚ ਵੇਖੋ, ਇਹ ਤੋਂ ਪਹਿਲਾਂ ਮੈਂ ਦੁਨੀਆ ਦਾ ਸਤਿਆਨਾਸ਼ ਕਰਾਂ, ਉਦੋਂ ਪਹਿਲਾਂ ਮੈਂ ਏਲੀਆ ਨਬੀ ਨੂੰ ਤੁਹਾਡੇ ਲਈ ਭੇਜਾਂਗਾ। ਕੋਈ ਵੀ ਇਹਨੂੰ ਪਛਾਣ ਨਹੀਂ ਸਕਿਆ ਵੀ ਇਹ ਏਲੀਆ। ਜਿਵੇਂ ਪ੍ਰਭੂ ਯੀਸ਼ੂ ਮਸੀਹ ਨੂੰ ਸਾਰੇ ਪਛਾਣ ਨਹੀਂ ਸਕੇ ਵੀ ਉਹ ਖੁਦਾ ਦਾ ਪੁੱਤਰ ਆ, ਪਰ ਬਾਰਾਂ ਕੁ ਜਾਣੇ ਸੀ ਜਿਹੜੇ ਜਾਣਦੇ ਸੀ। ਉਸੇ ਤਰੀਕੇ ਨਾਲ ਇਹਨੂੰ ਕੋਈ ਸਾਰੇ ਜਾਣਦੇ ਨਹੀਂ। ਸਾਰੇ ਪਤਾ ਕੀ ਕਹਿੰਦੇ ਆ, ਇਹ ਤਾਂ ਯਾਰ ਫਲਾਨਾ ਢਿੰਕੜਾ ਯੋ ਉਹ, ਪਤਾ ਨਹੀਂ ਕਿੰਨੇ ਕੁ ਦੋਸ਼ ਲਾ ਕੇ ਇਹਨੂੰ ਛੱਡਿਆ। ਪਰ ਮੇਰੇ ਭੈਣ ਭਰਾਵੋ, ਜੋ ਕੁਛ ਇਹਨੇ ਆਖਿਆ, ਹੁਣ ਇਹਦੀ ਸੰਗਤੀ ਦੇ ਵਿੱਚ ਇੱਕ ਭੈਣ ਸੀ, ਐਕਸੀਡੈਂਟ ਹੋਇਆ ਤੇ ਉਹਦੀ ਰੀੜ੍ਹ ਦੀ ਹੱਡੀ ਟੁੱਟ ਗਈ। ਤਿੰਨ ਹਫ਼ਤੇ ਟੱਪੇ, ਉਹ ਭੈਣ ਖੁਦ ਚੱਲ ਕੇ ਗਈ ਆ। ਇਹ ਕਿਸੇ ਮਨੁੱਖ ਦਾ ਕੰਮ ਨਹੀਂ, ਇਹ ਪ੍ਰਭੂ ਦਾ ਬੋਲਿਆ ਗਿਆ ਵਚਨ ਆ। ਸਾਨੂੰ ਵਿਸ਼ਵਾਸ ਕਰਨ ਦੀ ਜ਼ਰੂਰਤ ਆ। ਜੇ ਸਾਡਾ ਵਿਸ਼ਵਾਸ ਨਹੀਂ, ਫਿਰ ਟਾਈਮ ਵੀ ਲੱਗ ਸਕਦਾ। ਮੈਂ ਤੁਹਾਨੂੰ ਦਿਖਾਉਣਾ, ਮੈਂ ਜਿਹਨੂੰ ਵਿਸ਼ਵਾਸ ਨਹੀਂ ਸੀ ਉਹਦੇ ਤੇ ਟਾਈਮ ਲੱਗਿਆ ਕੰਮ ਕਰਨ ਤੇ ਖੁਦਾ ਨੂੰ। ਬੀਤੇ ਦਿਨਾਂ ਵਿੱਚ ਇੱਕ ਮੀਟਿੰਗ ਹੋਈ ਸਾਡੇ ਇੱਥੇ ਹੀ, ਇੱਕ ਖੁਦਾ ਦਾ ਸੇਵਕ ਆਇਆ ਔਰ ਕੋਈ ਭਾਈ ਸੀਗਾ ਜਿਹਦੇ ਸ਼ਾਇਦ ਸਾਢੇ ਤਿੰਨ ਨੰਬਰ ਦੀ ਐਨਕ ਲੱਗੀ ਸੀਗੀ, ਦਿਖਦਾ ਨਹੀਂ ਸੀ ਉਹਨੂੰ, ਬਹੁਤ ਜ਼ਿਆਦਾ ਪ੍ਰੋਬਲਮ ਸੀਗੀ। ਔਰ ਖੁਦਾ ਦਾ ਇੱਕ ਸੇਵਕ ਆਇਆ, ਉਹਨੇ ਪ੍ਰਾਰਥਨਾ ਨਹੀਂ ਕੀਤੀ, ਉਹਨੇ ਬਸ ਇਸ ਤਰ੍ਹਾਂ ਦੇਖਿਆ ਕਿ ਕਿਹਦੇ ਅੰਦਰ ਨੁਕਸ ਆ। ਉਹਨੇ ਉਹਨੂੰ ਬੁਲਾਇਆ ਪਿੱਛੋਂ, ਪਹਿਲੀ ਆਵਾਜ਼ ਦਿੱਤੀ, ਕਹਿੰਦਾ ਉੱਠ ਕੇ ਤੂੰ ਮੇਰੇ ਕੋਲੇ ਆ ਜਾ। ਉਹ ਉੱਠ ਕੇ ਕੋਲੇ ਗਿਆ, ਨਿੱਕਾ ਜਿਹਾ ਮੁੰਡਾ ਸੀ ਉਦੋਂ, ਅੱਜ ਤਾਂ ਕਾਫੀ ਹੋ ਗਿਆ। ਉਹ ਉੱਠ ਕੇ ਕੋਲੇ ਆ ਗਿਆ ਬਿਲਕੁਲ। ਉਦੋਂ ਇਸ ਤੋਂ ਬਾਅਦ ਥੋੜਾ ਜਿਹਾ ਫਰਕ ਸੀਗਾ, ਇਸ ਬੱਚੇ ਦੇ ਵਾਂਗ ਸੀਗਾ ਉਹ। ਤੇ ਜਦੋਂ ਕੋਲੇ ਆਇਆ, ਉਹਨੇ ਉਹਦੀ ਐਨਕ ਲਾਹ ਕੇ ਉਹਦੀ ਜੇਬ 'ਚ ਪਾ ਦਿੱਤੀ, ਕਹਿੰਦਾ ਅੱਜ ਤੋਂ ਬਾਅਦ ਲਾਈ ਨਾ, ਕਹਿੰਦਾ ਪ੍ਰਭੂ ਨੇ ਤੈਨੂੰ ਠੀਕ ਕਰਤਾਗਾ। ਹਾਲੇਲੂਇਆ। ਤੇ ਮੇਰੇ ਭੈਣ ਪ੍ਰਭੂ, ਉਸ ਵਚਨ ਨੇ ਕੰਮ ਕੀਤਾ ਉਹਦੀ ਜ਼ਿੰਦਗੀ ਵਿੱਚ। ਆਮੀਨ। ਉਸ ਵਚਨ ਨੇ ਉਹਦੀ ਜ਼ਿੰਦਗੀ 'ਚ ਕੰਮ ਕੀਤਾ। ਇਹ ਕੋਈ ਪਾਸਟਰ ਨਹੀਂ ਕਿਸੇ ਨੂੰ ਐਵੇਂ ਕਹਿ ਦੂਗਾ, ਪਰ ਮੇਰੇ ਭੈਣ ਪ੍ਰਭੂ, ਖੁਦਾ ਕਿਰਪਾ ਕਰਨ ਵਾਲਾ ਖੁਦਾ ਆ। ਆਮੀਨ। ਕਿਸੇ ਮਨੁੱਖ ਕੋਲੇ ਕੋਈ ਅਧਿਕਾਰ ਨਹੀਂ ਕਿ ਉਹ ਕੁਝ ਕਰ ਸਕੇ, ਪਰ ਪ੍ਰਭੂ ਦੇ ਕੋਲੇ ਅਧਿਕਾਰ, ਉਹ ਸਭ ਕੁਝ। ਉਹਨੂੰ ਇਹ ਕਰਨ ਦੀ ਲੋੜ ਨਹੀਂ, ਆਵਾਜ਼ ਹੀ ਕਾਫੀ ਸੀ ਉਹਦੀ, ਆਵਾਜ਼ ਹੀ ਕਾਫੀ ਸੀ, ਕਿਉਂਕਿ ਬੋਲਣ ਵਾਲੇ ਤੁਸੀਂ ਨਹੀਂ, ਪਿਤਾ ਦਾ ਆਤਮਾ ਹੋਵੇਗਾ। ਹਾਲੇਲੂਇਆ। ਪੜ੍ਹੀਏ ਅੱਗੇ।
ਵੇਖੋ, ਮੈਂ ਤਾਂ ਸੋਚਦਾ ਸਾਂ ਭਈ ਉਹ ਬਾਹਰ ਆ ਕੇ ਖਲੋ ਜਾਵੇਗਾ।
ਹੂੰ ਆਪਣੀਆਂ ਸੋਚਾਂ ਨਾਲ ਨਹੀਂ ਚੰਗਿਆਈ ਮਿਲਦੀ, ਖੁਦਾ ਦੀ ਸੋਚ ਨਾਲ ਮਿਲ- ਮਿਲੂਗੀ। ਚਲੋ ਅੱਗੇ ਛੇਤੀ।
ਔਰ ਆਪਣੇ ਖੁਦਾ ਯਹੋਵਾ ਦਾ ਨਾਮ ਲੈ ਕੇ
ਆਪਦੇ ਖੁਦਾ ਦਾ ਨਾਮ ਲਊਗਾ, ਏ ਮੇਰੇ ਖੁਦਾ, ਆ ਬੜਾ ਖਾਸ ਬੰਦਾ ਰਾਜੇ ਦਾ ਆਇਆ ਤੇ ਇਹਨੂੰ ਤੂੰ ਠੀਕ ਕਰ ਦੇ, ਇਹ ਤਾਂ ਮੇਰੀ ਖਾਸ ਹੀ ਮਿੰਨਤ ਆ ਵੀ ਇਹਨੂੰ ਠੀਕ ਕਰ ਦੇ। ਉਹਨੇ ਇਹੋ ਜਿਹਾ ਕੁਛ ਨਹੀਂ ਕੀਤਾ। ਪੜੋ।
ਆਪਣੇ ਯਹੋਵਾ ਦਾ ਨਾਮ ਲੈ ਕੇ ਉਸ ਥਾਂ ਉੱਤੇ ਆਪਣਾ ਹੱਥ ਫੇਰੇਗਾ ਅਤੇ ਕੋੜ੍ਹੀ ਨੂੰ ਚੰਗਾ ਕਰੇਗਾ।
ਹੂੰ ਕੋਹੜੀ ਨੂੰ ਚੰਗਾ ਕਰੇਗਾ। ਛੇਤੀ।
ਕੀ ਦਮਿਸ਼ਕ ਦੀਆਂ ਨਦੀਆਂ ਅਬਨਾ ਤੇ ਫਰਫਰ, ਇਸਰਾਏਲ ਦੀਆਂ ਸਾਰੀਆਂ ਨਦੀਆਂ।
ਕਹਿੰਦਾ ਹੁਣ ਗੱਲ ਆ ਪਾਣੀ ਵਿੱਚ ਨਹਾਉਣ ਦੀ, ਕਿ ਸਾਡੇ ਪਾਣੀ ਉਧਰ ਇਧਰ ਸਾਫ਼ ਨਹੀਂ ਗੇ। ਯਰਦਨ ਨਦੀ ਉਸ ਟਾਈਮ ਗੰਦੇ ਪਾਣੀ ਨਾਲ ਵਹਿ ਰਹੀ ਸੀ। ਕਹਿੰਦਾ ਜੇ ਨਹਾਉਣਾ ਵੀ ਅਜੇ ਹਾਈ ਗੱਲ ਕਹਿਣੀ ਸੀ ਤੇ ਮੈਨੂੰ ਤੂੰ ਉੱਥੇ ਹੀ ਕਹਿ ਦਿੰਦਾ, ਸੁਨੇਹਾ ਭੇਜ ਦਿੰਦਾ, ਤੇ ਉੱਥੇ ਸਾਡੇ ਇੰਨੇ ਸਾਫ਼-ਸਾਫ਼ ਪਾਣੀਆਂ ਦੇ ਉਹ ਚੱਲਦੇ ਆ ਝਰਨੇ, ਤੇ ਮੈਂ ਉੱਥੇ ਨਹਾ ਲੈਂਦਾ। ਯਾਰ ਮੈਨੂੰ ਜ਼ਰੂਰ ਤੂੰ ਇੱਥੇ ਸੂਏ 'ਚ ਹੀ ਡੁਬਾਉਣਾ ਗਾ ਜਾਂ ਇੱਥੇ ਐਸੇ 'ਚ ਹੀ ਕੰਮ ਕਰਨਾ ਗਾ।
ਗੱਲ ਸਮਝ ਪਾ ਰਹੇ ਹੋ? ਹਾਂਜੀ, ਸੁਣੋ ਧਿਆਨ ਨਾਲ।
ਭਲਾ ਮੈਂ ਉਹਨਾਂ ਵਿੱਚੋਂ ਨਹਾ ਕੇ ਸ਼ੁੱਧ ਨਾ ਹੋ ਸਕਦਾ?
ਭਾਵੇਂ ਮੈਂ ਉੱਥੇ ਨਹਾ ਕੇ ਨਹੀਂ ਸੀ ਠੀਕ ਹੋ ਸਕਦਾ, ਜੇ ਨਹਾਉਣ ਨਾਲ ਹੀ ਮੈਂ ਠੀਕ ਹੋਣਾ ਸੀ ਤਾਂ। ਪੜ੍ਹੋ ਅੱਗੇ।
ਸੋ ਉਹ ਮੁੜਿਆ ਤੇ ਗੁੱਸੇ ਨਾਲ ਚਲਾ ਗਿਆ।
ਤੇ ਉਹ ਮੁੜਿਆ। ਗੁੱਸਾ ਨਾ ਗੁੱਸਾ ਨਾ ਕਰਿਓ ਜੀ, ਕਿਉਂਕਿ ਗੁੱਸੇ ਵਾਲਾ ਕੰਮ ਤੁਹਾਡੀ ਚੰਗਿਆਈ ਨੂੰ ਖਰਾਬ ਕਰ ਦੇਵੇਗਾ। ਉਹ ਗੁੱਸੇ ਵਿੱਚ ਮੁੜਨ ਲੱਗਿਆ। ਪੜ੍ਹੋ।
ਤਦ ਉਹਦੇ ਚਾਕਰ ਨੇੜੇ ਆਏ
ਇੱਕ ਬੰਦਾ ਉਹਦੇ ਨਾਲ ਆਇਆ। ਹਾਲੇਲੂਇਆ। ਕੋਈ ਸੀ ਜੋ ਉਸਦੇ ਨਾਲ ਆਇਆ ਤੇ ਉਹਨੇ ਉਹਨੂੰ ਆਖਿਆ,
ਤੇ ਉਹਨੇ ਇਹ ਆਖਿਆ, ਹੇ ਸਾਡੇ ਪਿਤਾ, ਜੇ ਨਬੀ ਤੁਹਾ- ਤੁਹਾਨੂੰ ਕੋਈ ਵੱਡਾ ਕੰਮ ਕਰ
ਉਹਨੇ ਇਹ ਆਖਿਆ, ਹੇ ਸਾਡੇ ਪਿਤਾ, ਜੇ ਨਬੀ ਤੁਹਾਨੂੰ ਕੋਈ ਵੱਡਾ ਕੰਮ ਕਹਿ ਦਿੰਦਾ ਵੀ ਜਾ ਨੰਗੇ ਪੈਰੀ ਉਹ ਪਹਾੜ ਦੇ ਉੱਤੇ ਚੜ੍ਹਨਾ ਜਾ ਕੇ ਤੇ ਉੱਥੋਂ ਪੱਤਾ ਤੋੜ ਕੇ ਲਿਆ ਤੇ ਫੇਰ ਤੂੰ ਥੱਲੇ ਆਉਣਾ, ਤੇ ਕੀ ਤੂੰ ਇਸ ਹਾਲਤ ਵਿੱਚ ਤਾਂ ਜਾ ਵੜਨਾ ਸੀ? ਜੇ ਕੋਈ ਹੋਰ ਤੈਨੂੰ ਔਖਾ ਕੰਮ ਕਹਿ ਦਿੰਦਾ ਤੇ ਕੀ ਤੂੰ ਉਹ ਕਰਨਾ ਸੀ? ਤੈਨੂੰ ਚੁੱਭੀ ਚ ਮਾਰਨ ਵਾਸਤੇ ਕਿਹਾ ਗਾ, ਤੂੰ ਸੱਤ ਚੁੱਭੀਆਂ ਮਾਰਨੀਆਂ, ਨਾਲੇ ਤੇਰੇ ਨਦੀ ਹੈਗੀ ਆ, ਚੱਲ ਤੈਨੂੰ ਲੈ ਕੇ ਚੱਲਦੇ ਆ, ਤੂੰ ਸੱਤ ਚੁੱਭੀਆਂ ਮਾਰ। ਇੱਕ ਵਾਰੀ ਤਜਰਬਾ ਤਾਂ ਕਰ ਉਹਦੇ ਬੋਲੇ ਦਾ। ਵਿਸ਼ਵਾਸ ਨੂੰ ਕਿਰਿਆ ਦੇ ਵਿੱਚ ਤਾਂ ਲੈ ਕੇ ਆਓ ਨਾ, ਜੋ ਬੋਲਿਆ ਗਿਆ ਉਸ ਨੂੰ ਕਰਕੇ ਤਾਂ ਦੇਖੋ। ਮੈਂ ਤੁਹਾਨੂੰ ਕਿਹਾ ਨਾ, ਚੰਗਿਆਈ ਦੀ ਇੱਕ ਲਾਈਨ ਆ। ਹਾਂਜੀ, ਉਸੇ ਤਰੀਕੇ ਨਾਲ ਚੱਲਣਾ ਪੈਂਦਾ ਹੈਗਾ ਜਿਵੇਂ ਵਚਨ ਚਲਾਉਂਦਾ। ਪੜ੍ਹੋ ਛੇਤੀ।
ਜੇ ਨਬੀ ਤੁਹਾਨੂੰ ਕੋਈ ਵੱਡਾ ਕੰਮ ਕਰਨ ਦੀ ਆਖੇ ਤਾਂ ਕੀ ਤੁਸੀਂ ਨਾ ਕਰਦੇ?
ਜੇ ਨਬੀ ਕੋਈ ਤੁਹਾਨੂੰ ਕਹਿ ਦਿੰਦਾ, ਭਾਈ ਤੁਹਾਨੂੰ ਤਾਂ ਆਹ ਕੰਮ ਕਰਨਾ ਪਵੇਗਾ, ਤੁਹਾਨੂੰ ਉਹ ਕੰਮ ਕਰਨਾ ਪਵੇਗਾ, ਕੀ ਤੁਸੀਂ ਨਾ ਕਰਦੇ? ਹਾਂਜੀ।
ਜਦ ਉਸਨੇ ਤੁਹਾਨੂੰ ਆਖਿਆ ਹੈ ਭਈ ਨਹਾ ਲੈ ਤੇ
ਜੇ ਉਹਨੂੰ ਜੇ ਉਹਨੇ ਤੈਨੂੰ ਨਹਾਉਣ ਵਾਸਤੇ ਇਕੱਲਾ ਕਿਹਾਗਾ ਤੇ ਚੁੱਭੀ ਦੀ ਕਿੱਡੀ ਗੱਲ ਹੈ, ਇੱਕ ਮਾਰ ਲਾ। ਸੱਤ ਚੁੱਭੀਆਂ ਕਿਹਾ ਤੇ ਤੂੰ ਸੱਤ ਚੁੱਭੀਆਂ ਮਾਰ ਲਾ। ਪੜ੍ਹੋ ਅੱਗੇ।
ਜਦ ਉਸਨੇ ਆਖ- ਤੈਨੂੰ ਆਖਿਆ ਹੈ ਭਈ ਨਹਾ ਲੈ ਤੇ ਤੂੰ ਸ਼ੁੱਧ ਹੋ ਜਾ,
ਤੂੰ ਨਹਾ ਲਾ ਤੇ ਸ਼ੁੱਧ ਹੋ ਜਾ,
ਤਾਂ ਕਿੰਨਾ ਵਧੀਆ ਇਹ ਕਰਨਾ ਚਾਹੀਦਾ ਹੈ।
ਤੇ ਤੂੰ ਸੋਚ, ਉਹ ਨੌਕਰ ਆਪਣੇ ਸਵਾਮੀ ਨੂੰ ਕਹਿ ਰਿਹਾ, ਤੂੰ ਸੋਚ ਵੀ ਸਾਨੂੰ ਕਿੰਨਾ ਜ਼ਰੂਰੀ ਹੈ ਇਹ ਕੰਮ ਕਰਨਾ, ਵੀ ਜੇ ਤੇਰੀ ਚੰਗਿਆਈ ਇਸੇ ਨਾਲ ਹੀ ਜੁੜੀ ਹੋਈ ਆ ਤੇ ਤੂੰ ਇਹ ਕੰਮ ਕਰ ਲੈ। ਪੜ੍ਹੋ ਅੱਗੇ।
ਤਦ ਖੁਦਾ ਦੇ ਜਨ ਦੇ ਆਖੇ ਅਨੁਸਾਰ
ਤਾਂ ਉਸ ਆਖੇ ਦੇ ਅਨੁਸਾਰ
ਉਸਨੇ ਯਰਦਨ ਉੱਤੇ ਉਤਰ ਕੇ ਸੱਤ ਚੁੱਭੀਆਂ ਮਾਰੀਆਂ।
ਤੇ ਉਹ ਯਰਦਨ ਦੇ ਵਿੱਚ ਗਿਆ, ਉਹਨੇ ਪਹਿਲੀ ਚੁੱਭੀ ਮਾਰੀ ਗੁੱਸੇ ਦੇ ਵਿੱਚ, ਪਹਿਲੀ ਚੁੱਭੀ ਮਾਰੀ, ਬਾਹਰ ਨਿਕਲਿਆ, ਬਾਹਾਂ ਦੇਖੀਆਂ ਕੋਹੜ ਨਾਲ ਭਰੀਆਂ ਪਈਆਂ, ਦਿਲ ਨਹੀਂ ਖੜਿਆ। ਫੇਰ ਇੱਕ ਚੁੱਭੀ ਮਾਰੀ ਗੁੱਸੇ ਦੇ ਵਿੱਚ, ਬਸ ਮੈਂ ਹੁਣ ਇੱਥੇ ਬੰਦ ਕਰਦਾ। ਫੇਰ ਦੂਜੀ ਚੁੱਭੀ ਮਾਰੀ ਗੁੱਸੇ ਦੇ ਵਿੱਚ, ਦੋ ਕੁ ਮਿੰਟ ਵਿੱਚ ਬੈਠਾ ਰਿਹਾ, ਕਹਿੰਦਾ ਕੀ ਪਤਾ ਵੀ ਕੋਈ ਚੀਜ਼ ਹੀ ਚੱਲ ਜੇ ਵਿੱਚ। ਫੇਰ ਬਾਹਰ ਨਿਕਲਿਆ, ਫੇਰ ਦੇਖਿਆ ਉਹੀ ਹਾਲ ਫੇਰ ਆ। ਫੇਰ ਤੀਜੀ ਚੁੱਭੀ ਮਾਰੀ, ਬੈਠਾ ਰਿਹਾ, ਦੇਖਿਆ ਬਾਹਰ ਨਿਕਲ ਕੇ ਫੇਰ ਉਹੀ ਹਾਲ ਆ। ਛੇ ਚੁੱਭੀਆਂ ਉਹਨੇ ਮਾਰਤੀਆਂ, ਮੈਂ ਕਹੂੰਗਾ ਪੰਜ ਚੁੱਭੀਆਂ ਜਦੋਂ ਮਾਰਤੀਆਂ ਤੇ ਛੇਵੀਂ ਵਾਰੀ ਵੀ ਜਦੋਂ ਉਹ ਬਾਹਰ ਨਿਕਲ ਕੇ ਆਇਆ ਤੇ ਉਹਨੇ ਵੇਖਿਆ ਆਪਣਾ ਸਰੀਰ ਉਵੇਂ ਦਾ ਉਵੇਂ ਹੀ ਆ। ਛੇ ਚੁੱਭੀਆਂ ਦੇ ਨਾਲ ਵੀ ਸਰੀਰ। ਚੰਗਿਆਈ ਬਹੁਤ ਖਾਸ ਆ। ਹਾਲੇਲੂਇਆ। ਤੇ ਜਦੋਂ ਛੇ ਚੁੱਭੀਆਂ ਮਾਰ ਲਈਆਂ, ਹੁਣ ਉਹ ਪੱਥਰ ਦਿਲ ਨਾਲ ਥੱਲੇ ਨਹੀਂ ਜਾ ਰਿਹਾ। ਹੁਣ ਉਹ ਇਸ ਆਸ ਵਿੱਚ ਜਾ ਰਿਹਾ ਵੀ ਇਹ ਨਬੀ, ਇਹ ਖੁਦਾ ਦਾ ਬੰਦਾ ਮੇਰੀ ਆਖਰੀ ਉਮੀਦ ਆ। ਜੇ ਇਹ ਨਾ ਠੀਕ ਕਰ ਸਕਿਆ, ਦੁਨੀਆ ਤੇ ਮੈਨੂੰ ਕੋਈ ਠੀਕ ਕਰ ਨਹੀਂ ਸਕਦਾਗਾ। ਹੁਣ ਉਹਦਾ ਦਿਲ ਪਿਘਲ ਗਿਆ। ਖੁਦਾ ਨੇ ਘਮੰਡ ਨੂੰ ਤਾਂ ਤੋੜਨਾ ਸੀ। ਉਹਦਾ ਘਮੰਡ, ਉਹਦਾ ਦਿਲ ਜਦੋਂ ਪਿਘਲ ਗਿਆ ਤੇ ਹੁਣ ਉਹਨੇ ਆਖਿਆ, ਹੇ ਖੁਦਾ, ਮਨ ਵਿੱਚ ਸੋਚ ਰਿਹਾ ਕਿ ਇਹ ਤੇਰਾ ਸੇਵਕ ਹੀ ਹੈ ਜਿਹਨੇ ਮੈਨੂੰ ਆਖਿਆ ਹੈਗਾ। ਔਰ ਜਦ ਉਹਨੇ ਇਹ ਕੰਮ ਕੀਤਾ ਔਰ ਥੱਲੇ ਚੁੱਭੀ ਮਾਰੀ, ਬੈਠਾ, ਔਰ ਜਦੋਂ ਬਾਹਰ ਆਇਆ, ਕੋੜ੍ਹ ਜਾਂਦਾ ਰਿਹਾ। ਹਾਲੇਲੂਇਆ। ਕੁਝ ਗੱਲਾਂ ਹੁੰਦੀਆਂ ਨੇ, ਸਾਡੀ ਚੰਗਿਆਈ ਖੁਦਾ ਦੇ ਵਚਨ ਨਾਲ ਜੁੜੀ ਆ। ਔਰ ਉਹਨੇ ਆਖਿਆ, ਇੱਕ ਕੋ ਇੱਕ ਵਿਅਕਤੀ ਉਹਦੇ ਕੋਲੇ ਆਇਆ, ਉਹ ਕਹਿੰਦਾ, ਪ੍ਰਭੂ, ਮੈਂ ਆਹ ਕੰਮ ਕਰਦਾ, ਮੈਂ ਜੀਵਨ ਪਾਉਣਾਗਾ। ਪ੍ਰਭੂ ਕਹਿੰਦਾ, ਮੇਰੇ ਪਿੱਛੇ ਹੋ ਜਾ। ਕਹਿੰਦਾ, ਮੈਨੂੰ ਕਰਨਾ ਕੀ ਪਵੇਗਾ? ਕਹਿੰਦਾ, ਸਾਰਾ ਕੁਝ ਛੱਡਣਾ ਪਵੇਗਾ। ਉਹ ਇਸ ਗੱਲ ਨੂੰ ਕਰ ਨਹੀਂ ਸਕਿਆ, ਭੈੜਾ ਹੋ ਕੇ ਚਲਿਆ ਗਿਆ। ਪਰ ਮੇਰੇ ਭੈਣ ਭਰਾਵੋ, ਬਾਅਦ ਵਿੱਚ ਦੋ ਜਣੇ ਹੋਰ ਆਏ, ਦੋ ਨਹੀਂ, ਬਾਰਾਂ ਜਣੇ ਹੋਰ ਆਏ। ਉਹ ਕਹਿੰਦੇ, ਪ੍ਰਭੂ, ਅਸੀਂ ਸਾਰਾ ਕੁਝ ਛੱਡਦੇ ਹਾਂ, ਸਾਨੂੰ ਕੀ ਮਿਲੂਗਾ? ਕਹਿੰਦਾ, ਤੁਸੀਂ ਰਾਜ ਕਰੋਗੇ। ਹਾਲੇਲੂਇਆ। ਕਈ ਵਾਰ ਸਾਨੂੰ ਚੰਗਿਆਈ ਪਾਉਣ ਦੇ ਲਈ ਕੁਝ ਛੱਡਣਾ ਵੀ ਪੈਂਦਾ ਹੈਗਾ। ਪ੍ਰਭੂ ਤੁਹਾਨੂੰ ਬੜੀ ਬਰਕਤ ਦੇਵੇ। ਵਿਸ਼ਵਾਸ ਕਰੋ, ਤੁਸੀਂ ਚੰਗੇ ਹੋ ਚੁੱਕੇ ਹੋ। ਬਸ ਤੁਸੀਂ ਖੁਦਾ ਦੇ ਵਚਨ ਦੇ ਉੱਤੇ ਬਣੇ ਰਹੋ। ਔਰ ਜੇਕਰ ਹੁਣ ਗੱਲ ਇਹ।